ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੁਰ੍ਹਾ ਨਸਲ ਦੀ ਝੋਟੀ ਤਾਜੀ ਸੂਈ ਵੀ ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ,
ਪਿੰਡ ਖੁੱਡੀ ਹੈ ਨਾ?
ਪਿੰਡ ਖੁੱਡੀ ਖੁਰਦ ਜੀ, ਛੋਟੀ ਖੁੱਡੀ ਆ ਜੀ।
ਛੋਟੀ ਖੁੱਡੀ ਜਿਹਨੂੰ ਕਹਿੰਦੇ। ਤੇ ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਛਿਆਸੀ ਜੀ ਦਸ ਅੱਠ ਸੌ ਚੌਂਹਠ ਜੀ।
ਅਠਾਨਵੇਂ ਸੱਤ ਛਿਆਸੀ ਦਸ ਅੱਠ ਸੌ ਚੌਂਹਠ।
ਦਸ ਅੱਠ ਸੌ ਚੌਂਹਠ ਜੀ।
ਜਿਹੜੀ ਆਪਾਂ ਇਹ ਝੋਟੀ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਵੀਰੇ।
ਤੀਜਾ ਸੂਆ, ਕਿੰਨੇ ਕੁ ਵਜੇ ਸੂਈ ਹੈ ਜੇ?
ਇਹ ਅੱਜ ਸਵੇਰੇ ਸੂਈ ਹੈ, ਚਾਰ ਕੁ ਵਜੇ ਸੂਈ ਹੈ ਜੀ।
ਠੀਕ ਹੈ, ਜੇਰ ਜੁਰ ਜਮਾ ਡਨ?
ਜੇਰ ਜੂਰ ਸਾਰੀ ਕੰਪਲੀਟ ਹੈ ਜੀ ਸਰ।
ਠੀਕ ਹੈ, ਬੱਚਾ ਇਹਨੇ ਦੇ ਦਿੱਤੀ ਆਪਣੀ ਕੱਟੀ।
ਬੱਚਾ ਇਹਨੇ ਲక్ష్ਮੀ ਡੇਅਰੀ ਫਾਰਮ ਵਾਲੇ ਨਾਗ ਦੀ ਬੱਚੀ ਹੈ ਜੀ ਇਹ।
ਅੱਛਾ, ਨਾਗ ਦੀ।
ਵਧੀਆ ਸੀ, ਸ਼ੌਂਕ ਨਾਲ ਮੈਂ ਟੀਕਾ ਭਰਵਾਇਆ ਸੀਗਾ ਜੀ।
ਠੀਕ ਹੈ, ਸੋ ਐਲ ਡੀ ਐਫ ਦੇ ਨਾਗ ਦੀ ਕੱਟੀ ਹੈਗੀ।
ਹਾਂ,
ਸੋ ਗਾਦਰ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਕੱਟੀ ਪਾਲ ਕਰ ਤੇ ਸੂਆ ਸੂਈ ਇਸ ਵਾਰ ਇਹ।
ਇਹ ਤੀਜਾ ਸੂਈ ਹੈ ਜੀ। ਦੂਜੇ ਸੂਏ ਨੇ ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ ਜੀ। ਕੋਈ ਇਹਦੀ ਵਪਾਰ ਦਾ ਕੰਮ ਨਹੀਂ ਕਰਦੇ, ਘਰੇਲੂ ਆ। ਤੇ ਪੰਦਰਾਂ ਸੋਲਾਂ ਲੀਟਰ ਦੁੱਧ ਮੈਂ ਇਹਦੇ ਘਰੇਲੂ ਚੋਇਆਗਾ।
ਠੀਕ ਹੈ,
ਮੇਰੇ ਘਰੇ ਮੱਝਾਂ ਖੜੀਆਂ ਸਾਰੀਆਂ ਪੂਰੀਆਂ ਵਧੀਆ ਮੱਝਾਂ ਦੀਆਂ ਪੂਰੀਆਂ ਸ਼ੌਂਕ ਨਾਲ।
ਠੀਕ ਹੈ ਵੀ ਮੱਝਾਂ ਫਿਰ ਸੋ ਵੀਰ ਦੇ ਪਸ਼ੂ ਦਿਖਾ ਦਈਏ ਇੱਕ ਵਾਰੀ ਆਪਾਂ।
ਹਾਂ, ਪੂਰੀਆਂ ਸ਼ੌਂਕ ਨਾਲ ਰੱਖੀਆਂ।
ਸੋ ਕੋਈ ਵੀ ਮੰਨ ਕੇ ਚਲੋ ਵੀ ਛੋਟੀ ਮੈਂਹ ਨਹੀਂ ਤੁਹਾਨੂੰ ਨਜ਼ਰ ਆਊਗੀ, ਸਾਰੀਆਂ ਹੁੰਦੜ ਹੇਲ। ਤੇ ਆ ਬੱਚੇ ਦੇਖੋ ਹੋਰ ਜਿਹੜੀਆਂ ਮੱਝਾਂ ਖੜੀਆਂ ਦੋ ਤੇ ਟੌਪ ਕਲਾਸ ਦੇ ਬੱਚੇ, ਟੀਕਾ ਵਗੈਰਾ ਵੀ ਚੰਗੇ ਭਰਾਉਂਦੇ ਹਨ।
ਹਾਂ, ਪੂਰੀਆਂ ਸ਼ੌਂਕ ਨਾਲ ਮੱਝਾਂ ਰੱਖੀਆਂ ਹੋਈਆਂ ਵੀਰੇ ਮੇਰੀਆਂ।
ਠੀਕ ਹੈ,
ਤੇ ਹਾਂ, ਘਰ ਘਰੇਲੂ ਝੋਟੀ ਹੈ, ਪੂਰੇ ਸ਼ੌਂਕ ਨਾਲ ਪਾਲੀ ਹੋਈ ਹੈ।
ਠੀਕ ਹੈ।
ਤੇ ਦੂਜੇ ਸੂਏ ਨੇ ਪੰਦਰਾਂ ਸਾਢੇ ਪੰਦਰਾਂ ਇੱਥੇ ਦੁੱਧ ਦਿੱਤਾ ਹੈਗਾ। ਹੁਣ ਅਠਾਰਾਂ ਉੱਨੀ ਲੀਟਰ ਦੀ ਉਮੀਦ ਆ ਮੈਨੂੰ ਦੁੱਧ ਦੀ।
ਕਹਿੰਦਾ ਵਾ ਚਾਹੇ ਮੌਸਮ ਗਰਮੀ ਦਾ ਸੋਲਾਂ ਕਿਲੋ ਮੰਨ ਕੇ ਲੈ ਜੇ ਬੰਦਾ।
ਹਾਂ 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 ਹਾਂ, ਪੂਰਾ ਮੰਨ ਚੋਣ ਚ ਵੀਰੇ ਜਮਾ ਪੂਰੀ ਮੁੱਠੀ ਵਾਲਾ ਥਣ ਐ ਗਲੀਆਂ ਕਰਦੀ ਹੈ ਜਦੋਂ ਚੋਣੇ ਆ।
ਠੀਕ ਹੈ, ਤੇ ਚੋਣ ਚਵਾ ਕਿਵੇਂ ਆ? ਤੇ ਜੇ ਠੀਕ ਹੈ, ਜੇਰ ਜੁਰ ਜਮਾ ਡਰਨਾ।
ਮੈਂ ਕਹਿੰਦਾ ਪੂਰੀ ਕੰਪਲੀਟ ਇੱਕ ਨੰਬਰ, ਆਪਣੀ ਤਸੱਲੀ ਹੋਊ ਘਰ ਤੱਕ ਵੀਰੇ।
ਸੋ ਵੀਰੋ ਧਾਰਾਂ ਪਈਆਂ ਮਾਰ ਕੇ ਦਿਖਾਉਂਦੇ ਪਏ ਆ। ਸੋ ਚੋਣ ਦੇਖੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਜਮਾ ਮੋਟਾ ਮੋਟਾ ਚੋਣ ਆ ਹਨਾ।
ਮੈਂ ਕਹਿੰਦਾ ਇਹ ਗਲੀਆਂ ਕਰਦੀ ਹੈ ਵੀਰੇ, ਦੇਖ ਲੈ ਲੈ, ਕੋਈ ਐ ਨਹੀਂ ਹੈਗਾ ਪੋਲੀ ਜਮਾ ਪੂਰੀ ਪੋਲੀ ਆ, ਭੂ ਕਰ ਗਈ ਧਾਰ।
ਠੀਕ ਆ, ਮੂੰਹ ਥੋੜਾ ਮਾਰ ਦੇ ਧਾਰਾਂ।
ਆ ਲਓ ਜੀ।
ਸੋ ਦੇਖੋ ਪੂਰੀ ਮੋਟੀ ਚਵਾਈ ਦੀ ਜਮਾ ਹਨਾ।
ਹਾਂ, ਪੂਰੀਆਂ ਗਲੀਆਂ ਕਰਦੀ ਹੈ ਬਈ, ਐ ਨਹੀਂ ਗੱਲ ਹੈਗੀ ਯਾਰ, ਪੂਰੀ ਸ਼ੌਂਕ ਨਾਲ ਪਾਲੀ ਹੋਈ ਹੈ ਮੇਰੀ।
ਠੀਕ ਹੈ, ਤੋ ਠੀਕ ਹੈ, ਬੱਚਾ ਮਗਰ ਆ ਗਈ ਕੱਟੀ ਹਨਾ।
ਹਾਂ, ਬੱਚੀ ਕੱਟੀ ਹੈ ਮਗਰ, ਬਹੁਤ ਸੋਹਣੀ।
ਸੁਬਰ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ ਤੇ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਚੰਗਾ ਕੱਦ ਕਾਠ ਤੇ ਜਿੰਦ ਜਾਨ ਤੇ ਥਣ ਥੁਣ ਸੋਹਣਾ ਨਿਖਣਵਾ ਸਾਫ ਸੁਥਰਾ, ਫਿਟਿੰਗ ਵਾਲਾ ਹਵਾਨਾ ਜਮਾ ਚਗਾਠਾ ਮੈਂਹ ਦਾ ਚੰਗਾ ਜੈਨੂਅਨ ਤੀਜਾ ਸੂਆ ਸੂਈ ਹੈ। ਤੇ ਬਾਈ ਜੀ ਮੁੱਲ ਇਹਦਾ ਕੀ ਰਹੂਗਾ?
ਮੁੱਲ ਵੀਰੇ ਫੋਨ ਤੇ ਕਰੂੰਗਾ, ਬਸ ਜਮਾ ਲੈਣ ਦੇਣ ਹੀ ਕਰੂੰਗਾ ਜਿਹੜਾ ਜਮਾ ਜਾਇਜ਼ ਕਰੂੰਗਾ, ਕੋਈ ਐ ਨਹੀਂ ਹੈਗਾ।
ਠੀਕ ਆ, ਹੋ ਜਮਾ ਜੈਨੂਅਨ ਜਾਏ। ਠੀਕ ਹੈ, ਸੋ ਮੈਂ ਇਹਦੇ ਹਿਸਾਬ ਨਾਲ ਵੀਰ ਕਹਿੰਦਾ ਮੁੱਲ ਜਮਾ ਜਾਇਜ਼ ਹੋਊਗਾ। ਮਗਰ ਕੱਟੀ ਆ ਤੇ ਜੇਰ ਵਗੈਰਾ ਕੰਮ ਜਮਾ ਡਨ ਆ। ਮਗਰ ਕੱਟੀ ਆ ਗਈ ਨਾਗਸਾਨ ਦੀ ਤੇ ਬਾਕੀ ਬਾਡੀ ਬਣਤਰ ਮੈਂਹ ਦੀ ਬਹੁਤ ਚੰਗੀ ਆ। ਥਣ ਦੇਖੋ ਸੋਹਣਾ ਗੁੱਲੇ ਵਾਲਾ, ਕਿਸੇ ਚੰਗੇ ਸੀਮਨ ਦੀ ਝੋਟੀ ਹੋਊ ਆਪਦੀ ਇਹ। ਸੋ ਆ ਦੇਖੋ ਯਾਰ ਕਿਆ ਬਾਤ ਆ, ਸੋਹਣੇ ਸਾਫ ਸੁਥਰੇ ਥਣ ਨਿਕਲਵੇਂ ਦੀ ਤੇ ਬਾਕੀ ਕੱਦ ਕਾਠ ਬਹੁਤ ਆ, ਕਿਸੇ ਪਾਸੇ ਛੋਟੀ ਨਹੀਂ, ਜੇਰ ਡਾਨਾ ਧਾਰ ਓਕੇ ਆ।
ਬੰਦੇ ਜਿੱਡੀ ਹੈ ਵੀਰੇ, ਆ ਦੇਖ ਲੈ ਮੇਰੇ ਖੜ ਖੜ ਦੇਖ, ਮੈਂ ਦੀਂਦਾ ਨਹੀਂ ਇੱਧਰਲੇ ਪਾਸੇ।
ਸੋ ਫੁੱਲ ਵੱਡੀ ਆ, ਲੈ ਚਲੋ ਉੱਥੇ ਥਾਂ ਤੇ ਖੜੂਗੀ ਆਪਦੇ ਤੇ ਜਾ ਕੇ। ਸੋ ਸਿੰਗ ਮੂੰਹ ਮੱਥਾ ਚੰਗਾ, ਬਾਕੀ ਬਾਡੀ ਰਹਿਣ ਦੀ। ਪਿੰਡ ਖੁੱਡੀ ਖੁਰਦ, ਜ਼ਿਲ੍ਹਾ ਬਰਨਾਲਾ ਆ ਗਿਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ।